ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਜਾਣਦੇ ਹਾਂ ਬਾਸਮਤੀ ਦੇ ਤਾਜ਼ਾ ਰੇਟਾਂ ਦੇ ਬਾਰੇ। ਨਜਫਗੜ੍ਹ ਮੰਡੀ ਦੇ ਵਿੱਚ ਹੈ 1121 ਪੁਰਾਣੀ ਦਾ ਰੇਟ 4524 ਰੁਪਏ ਲੱਗਿਆ। ਤਰਾਵੜੀ ਮੰਡੀ ਦੇ ਵਿੱਚ 1509 ਦਾ ਰੇਟ 2700 ਤੋਂ ਲੈ ਕੇ 2795 ਰੁਪਏ ਤੱਕ ਲੱਗਿਆ। ਪੁਰਾਣੀ 1718 ਦਾ ਰੇਟ 4250 ਰੁਪਏ ਲੱਗਿਆ। ਪੁਰਾਣੀ 1121 ਦਾ ਰੇਟ 4550 ਰੁਪਏ ਤੱਕ ਲੱਗਿਆ। ਅੰਮ੍ਰਿਤਸਰ ਮੰਡੀ ਦੇ ਵਿੱਚ 1509 ਦਾ ਰੇਟ 2400 ਤੋਂ ਲੈ ਕੇ 2476 ਰੁਪਏ ਤੱਕ ਲੱਗਿਆ। ਕਰਨਾਲ ਮੰਡੀ ਦੇ ਵਿੱਚ 1509 ਦਾ ਰੇਟ 2750 ਰੁਪਏ ਲੱਗਿਆ। ਗਦਰਪੁਰ ਮੰਡੀ ਦੇ ਵਿੱਚ 1509 ਦਾ ਰੇਟ 2755 ਰੁਪਏ ਲੱਗਿਆ। ਟੋਹਾਣਾ ਮੰਡੀ ਦੇ ਵਿੱਚ 1509 ਦਾ ਰੇਟ 2471 ਰੁਪਏ ਲੱਗਿਆ। ਲਾਡਵਾ ਮੰਡੀ ਦੇ ਵਿੱਚ 1509 ਦਾ ਰੇਟ 2900 ਰੁਪਏ ਲੱਗਿਆ। ਇੰਦਰੀ ਮੰਡੀ ਦੇ ਵਿੱਚ 1509 ਦਾ ਰੇਟ 2770 ਰੁਪਏ ਲੱਗਿਆ। ਰਤੀਆ ਮੰਡੀ ਦੇ ਵਿੱਚ 1509 ਦਾ ਰੇਟ ਹੱਥਾਂ ਨਾਲ 2820 ਰੁਪਏ। ਚੀਕਾ ਮੰਡੀ ਦੇ ਵਿੱਚ 1509 ਦਾ ਰੇਟ 2720 ਰੁਪਏ ਲੱਗਿਆ। ਫਤਿਹਾਬਾਦ ਮੰਡੀ ਦੇ ਵਿੱਚ 1509 ਦਾ ਰੇਟ 2750 ਰੁਪਏ ਲੱਗਿਆ। ਬੂੰਦੀ ਮੰਡੀ ਦੇ ਵਿੱਚ 1718 ਦਾ ਰੇਟ 3950 ਰੁਪਏ, 1847 ਦਾ ਰੇਟ 3100 ਰੁਪਏ ਤੱਕ ਲੱਗਿਆ। ਬਾਸਮਤੀ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।